ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਕੀੜੀਆਂ ਦੇ ਘਰਾਂ 'ਚ ਨਰੈਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰੈਣ ਆਉਣਗੇ।
ਚੋਣਾਂ ਦੇ ਦਿਨ ਨੇ ਤੇ ਨਰਾਇਣ ਕੀੜੀਆਂ ਦੇ ਘਰ ਆ ਰਹੇ ਹੈ। ਕਿਸੇ ਸਮੇਂ ਪੰਜਾਬ ਦੇ ਉੱਘੇ ਗੀਤਕਾਰ ਬਾਬੂ ਸਿੰਘ ਮਾਨ ਨੇ ਲਿਖਿਆ ਸੀ ਕਿ ਝੂਠੇ ਵਾਅਦੇ ਦੇਣ ਵੋਟਾਂ ਲੈਣ ਆਏ ਨੇ, ਕੀੜੀ ਘਰ ਸੋਹਣਿਓ ਨਰਾਇਣ ਆਏ ਨੇ। ਚੰਡੀਗੜ੍ਹੋਂ ਲਿਖਦਾ ਚਰਨਜੀਤ ਭੁੱਲਰ, ਬਸ ਕੁਝ ਦਿਨਾਂ ਦੀ ਖੇਡ, ਤੁਸਾਂ ਕੋਲ ਆਉਣਗੇ, ਪੈਰ ਜੁੱਤੀ ਨਹੀਂ ਪਾਉਣਗੇ, ਸੁਪਨਿਆਂ ਦੀ ਚਾਦਰ ਵਿਛਾਉਣਗੇ, ਬਣ ਫਰਿਆਦੀ ਤੁਹਾਡੇ ਚਰਨਾਂ ਦੀ ਧੂੜ ਮੱਥੇ ਨੂੰ ਲਾਉਣਗੇ। ਕੋਈ ਪੰਥ ਬਚਾਏਗਾ, ਕੋਈ ਰੰਗਲਾ ਪੰਜਾਬ ਬਣਾਏਗਾ, ਕੋਈ ਅਸਮਾਨੋਂ ਤਾਰੇ ਲਾਹੇਗਾ, ਇਉਂ ਵੋਟਰ ਮਹਾਨ ਬਣ ਜਾਏਗਾ, ਪਰ ਉਸ ਨੂੰ ਸਮਝ ਨਹੀਂ ਆਏਗਾ ਜਦੋਂ ਕੀੜੀ ਦੇ ਘਰ ਨਰਾਇਣ ਪੈਰ ਪਾਏਗਾ। ਧੰਨ ਭਾਗ ਸਾਡੇ, ਆਪ ਇੱਕ ਦਿਨ ਵੋਟਰ ਬਾਦਸ਼ਾਹ ਮੰਜਾ ਡਾਹੇਗਾ। ਉੱਪਰੋਂ ਉਸਤਾਦ ਯਮਲਾ ਜੱਟ ਫਰਮਾਏਗਾ ਕਿ ਜਗਤੇ ਨੂੰ ਛੱਡ ਕੇ ਤੂੰ ਭਗਤੇ ਨੂੰ ਕਰ ਲੈ, ਜਿੰਨ ਤੇਰਾ ਹੋਣਾ ਏ ਸਹਾਈ। ਨਾ ਜਗਤਾ ਕੰਮ ਆਇਆ ਤੇ ਨਾ ਭਗਤਾ ਕੰਮ ਆਇਆ, ਰੱਬ ਰੱਬ ਨੇ ਚੋਣਾਂ ਮੌਕੇ ਜੋੜਨ ਲਈ ਦਿੱਤੇ ਨੇ। ਫੈਵੀਕੋਲ ਵਾਲੇ ਹੈਰਾਨ ਹੋਣਗੇ ਕਿ ਹੱਥ ਜੋੜਨ ਦਾ ਠੇਕਾ ਸਿਆਸੀ ਲਾਟਾਂ ਨੇ ਹੀ ਲਿਆ, ਨਾਲੇ ਨੇਤਾ ਜੀ ਨੇ ਗੋਡੇ ਐਵੇਂ ਨਹੀਂ ਬਦਲਾਏ, ਚੋਣਾਂ 'ਚ ਖੜ੍ਹਾ ਹੋਣਾ ਸੀ ਤਾਂ ਹੀ ਗੋਡੇ ਬਦਲਾਏ। ਇਹਨਾਂ ਨੂੰ ਕੁਰਸੀ ਦੀ ਲਤ ਲੱਗੀ ਹੋਈ ਹੈ ਤਾਂ ਹੀ ਰਾਈ ਦੇ ਪਹਾੜ ਬਣਾਉਣਗੇ, ਗੰਜਿਆਂ ਨੂੰ ਕੰਘੀਆਂ ਵੰਡਣਗੇ, ਹੀਰੇ ਪਤਾਲ ਚੋਂ ਕੱਢ ਲਿਆਉਣਗੇ, ਸਿੱਧੀ ਉਂਗਲ ਘਿਓ ਨਾ ਨਿਕਲਿਆ ਤਾਂ ਫਿਰ ਡਰਾਉਣਗੇ। ਸਿਆਸੀ ਨਰਾਇਣ ਵਾਅਦਿਆਂ ਦੀ ਤਿਲ ਚੌਲੀ ਕੀੜੀਆਂ ਨੂੰ ਭਰਮਾਉਣਗੇ। ਕਾਰਲ ਮਾਰਕਸ ਕਿਤੇ ਅੱਜ ਜਿਉਂਦਾ ਹੁੰਦਾ ਨਾ ਤਾਂ ਆਹ ਨਾਅਰਾ ਦੇਣਾ ਸੀ ਕਿ ਦੁਨੀਆ ਭਰ ਦਿਓ ਕੀੜਿਓ ਇੱਕ ਹੋ ਜਾਓ। ਸਫ਼ਰ ਵੇਲੇ ਮੋਟਰ ਤੇ ਚੋਣ ਵੇਲੇ ਵੋਟਰ ਹੀ ਕੰਮ ਆਉਂਦੇ ਆ। ਉੱਲੂ ਜਿਹਾ ਸਾਊ ਜਾਨਵਰ ਹੈ ਦੋਸਤੋ, ਜਿਸ ਨੂੰ ਦਿਨੇ ਨਹੀਂ ਦੀਂਦਾ। ਸ਼ਾਇਦ ਇਸੇ ਕਰਕੇ ਜਨਤਾ ਨੂੰ ਉੱਲੂ ਬਣਾਇਆ ਜਾਂਦਾ ਏ। ਨਵੀਂ ਸਰਕਾਰ ਸਜਦੀ ਏ, ਆਵੇ ਦਾ ਖੋਤਾ ਆਵੇ ਕੋਲ ਮੋਹੜਾ ਖਲੋਂਦਾ ਹੈ। ਪੰਜ ਸਾਲ ਫਿਰ ਤੰਗੀਆਂ ਨਾਲ ਘੁਲਦੇ ਨੇ ਲੋਕ। ਚੋਣਾਂ 'ਚ ਇੱਕ ਬੰਨੇ ਸ਼ਰੀਫਗੜ੍ਹ ਹੁੰਦਾ ਜਿਸ ਨੇ ਚੁਣਨਾ ਹੁੰਦਾ ਲੁਟੇਰਗੜ੍ਹ ਦੇ ਬਾਸ਼ਿੰਦਿਆਂ 'ਚੋਂ ਕਿਸੇ ਇੱਕ ਨੂੰ। ਇੱਕ ਚੋਣ ਜਲਸੇ 'ਚੋਂ ਆਵਾਜ਼ ਆਈ, ਸਸਤਾ ਸਿਲੰਡਰ ਕਦੋਂ ਮਿਲੂ? ਸਟੇਜ ਤੋਂ ਮਹਿਲਾ ਨੇਤਾ ਨੇ ਜਵਾਬ ਦਿੱਤਾ, ਸਬਰ ਰੱਖੋ, ਸਹਿਜ ਪੱਕੇ ਸੋ ਮੀਠਾ ਹੋਏ। ਪੰਡਾਲ 'ਚੋਂ ਕੋਈ ਬੋਲਿਆ, ਬੀਬੀ ਜੀ ਖੰਡ ਤਾਂ ਚਾਲੀ ਰੁਪਏ ਕਿਲੋ ਹੋ ਗਈ, ਮਿੱਠਾ ਕਾਹਦੇ ਨਾਲ ਹੋ ਜੂ? ਨੇਤਾਗਰੀ ਸੌਖਾ ਧੰਦਾ ਨਹੀਂ ਰਿਹਾ, ਬੜੇ ਪਾਪੜ ਵੇਲਣੇ ਪੈਂਦੇ ਆ ਦੋਸਤੋ। ਚੋਣ ਅਖਾੜੇ 'ਚ ਦੇਖੋ ਕੀੜੀਆਂ ਸਵਾਦ ਲੈ ਰਹੀਆਂ, ਨਰੈਣ ਉਂਗਲੀ ਤੇ ਨੱਚ ਰਹੇ ਆ। ਉਹ ਦੇਖੋ ਮੰਤਰੀ ਕੁਲਦੀਪ ਧਾਲੀਵਾਲ ਕਿਵੇਂ ਅੰਮ੍ਰਿਤਸਰ 'ਚ ਸਮੋਸੇ ਤਲਦਾ ਦਿਖਿਆ ਸੀ। ਗੁਰਜੀਤ ਔਜਲਾ ਭਲਵਾਨਾਂ ਦੇ ਅਖਾੜੇ 'ਚ ਮਨ ਪਰਚਾਉਂਦਾ ਫਿਰਦਾ ਸੀ। ਤੁਸੀਂ ਹੁਕਮ ਤਾਂ ਛੱਡੋ, ਆ ਦੇਖੋ ਚਰਨਜੀਤ ਚੰਨੀ ਕਿਵੇਂ ਭੰਗੜੇ ਪਾਉਂਦਾ। ਬਠਿੰਡਾ ਮਾਨਸਾ 'ਚ ਬੀਬੀ ਬਾਦਲ ਪੇਂਡੂ ਬੀਬੀਆਂ ਨੂੰ ਜੱਫੀਆਂ ਪਾਉਂਦੀ ਹੈ। ਸਿੱਧੂਆਂ ਦਾ ਮੁੰਡਾ ਜੀਤ ਮਹਿੰਦਰ ਬਠਿੰਡਾ ਦੇ ਰੋਜ਼ ਗਾਰਡਨ 'ਚ ਕਿਵੇਂ ਗਿੱਧਾ ਪਾ ਰਿਹਾ।
ਮੌਜ ਫਰੀਦਕੋਟੀਆਂ ਨੂੰ ਲੱਗੀ ਹੈ, ਦਿਲ ਕਰਦਾ ਤਾਂ ਹੰਸਰਾਜ ਤੋਂ ਗਾਣਾ ਸੁਣ ਲੈਂਦੇ ਆ। ਕਿਵੇਂ ਮਹਿਸੂਸ ਕਰਨ ਤਾਂ ਕਰਮਜੀਤ ਅਨਮੋਲ ਨੂੰ ਕਹਿੰਦੇ ਆ, ਕਾਕਾ ਜੀ ਗਾਣਾ ਸੁਣਾ ਦਿਓ। ਰਾਜਾ ਵੜਿੰਗ ਕਿਤੇ ਗਊਆਂ ਨੂੰ ਚਾਰਾ ਪਾਉਂਦਾ, ਕਿਤੇ ਵਾਲੀਬਾਲ ਦਾ ਮੈਚ ਲਾਉਂਦਾ। ਅਜਨਾਲੇ 'ਚ ਸੰਧੂ ਸਮੁੰਦਰੀ ਕਿਸੇ ਦਲਿਤ ਦੇ ਘਰ ਖਾਣਾ ਖਾ ਕੇ ਆਖਣ ਲੱਗਾ, ਬੀਬੀ ਟੀਂਡੇ ਬੜੇ ਸਵਾਦ ਨੇ, ਹੋਵੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕੋਈ ਨੇਤਾ ਗਰੀਬ ਕਿਸਾਨ ਦੇ ਘਰ ਗਿਆ, ਕਿਸਾਨ ਨੇ ਅੱਗੋਂ ਸੁਲ੍ਹਾ ਮਾਰੀ, ਚਾਹ ਪਾਣੀ ਪ੍ਰਸ਼ਾਦਾ ਪਾਣੀ ਛਕੋਗੇ? ਤਾਂ ਨੇਤਾ ਬੇਸ਼ਰਮ ਮੱਲ ਫਰਮਾਏ, ਤੁਹਾਡੀਆਂ ਦੋਨਾਂ ਮੰਗਾਂ ਪ੍ਰਵਾਨ। ਦੱਸਦੇ ਆ ਕਿ ਸ਼ਰਮ ਦਾ ਸੰਬੰਧ ਮੰਨਣ ਨਾਲ ਹੈ। ਪੰਜਾਬ ਦੇ ਲੋਕਾਂ ਲਈ ਸਭ ਨੇਤਾ ਉਸ ਫੰਡਰ ਮੱਝ ਵਰਗੇ ਹੈ ਜਿਹੜੀ ਕਦੇ ਸੂਈ ਨਹੀਂ। ਚੋਣਾਂ ਦੇ ਦਿਨਾਂ 'ਚ ਨੇਤਾਵਾਂ ਨੂੰ ਦੇਖ ਮੰਗਤੇ ਵੀ ਕੰਮ ਛੱਡ ਜਾਂਦੇ ਆ ਕਿ ਚਲੋ ਭਾਈ ਹੁਣ ਸਾਡੇ ਉਸਤਾਦ ਆ ਗਏ। ਨੇਤਾ ਧੂੜਪੱਟ ਬਠਿੰਡਵੀ ਵੋਟਾਂ ਵਾਲੇ ਵਸਤਰ ਚੋਣਾਂ ਮੌਕੇ ਕੱਢਦੇ ਆ, ਕੱਲੀ ਕੱਲੀ ਕੀੜੀ ਨੂੰ ਰਡਾਰ ਤੇ ਰੱਖਦੇ ਆ। ਕੇਰਾ ਨੇਤਾ ਤੁਲਸੀ ਬਰੂਪੀਆ ਪੇਂਡੂ ਬੀਬੀਆਂ ਨੂੰ ਹੱਥ ਜੋੜ ਜੋੜ ਆਖਣ ਲੱਗਾ, ਭੈਣੋ ਖਿਆਲ ਰੱਖਣਾ, ਮੇਰੇ ਹੱਥ ਮਜ਼ਬੂਤ ਕਰਨਾ। ਅੱਗਿਓਂ ਇੱਕ ਅੱਖੜ ਬੀਬੀ ਤੋਂ ਰਿਹਾ ਨਾ ਗਿਆ, ਕਿਉਂ ਕਰੀਏ ਹੱਥ ਮਜ਼ਬੂਤ, ਅਸੀਂ ਕਿਹੜਾ ਬਨੇਰੇ ਲਪਾਉਣੇ ਆ ਤੇਥੋਂ। ਐਮਰਜੈਂਸੀ ਮਗਰੋਂ ਚੋਣਾਂ ਮੌਕੇ ਸਮੁੱਚੇ ਦੇਸ਼ 'ਚ ਤਿੰਨ ਨਰਾਇਣ ਦੀ ਗੂੰਜ ਪਈ। ਕਰਨੈਲ ਸਿੰਘ ਪਾਰਸ ਰਾਮੂਵਾਲੀਆ ਨੇ ਉਦੋਂ ਇਉਂ ਕਲਮ ਵਾਹੀ, ਤਿੰਨ ਤਿੰਨ ਲੱਗੇ ਨਰੈਣ ਮਗਰ ਇੰਦਰਾ ਦੇ, ਦੇਖੋ ਬੀਬੀ ਕਿੱਦਾਂ ਜਾਨ ਛਡਾਉਂਦੀ ਹੈ। ਉਹਨਾਂ ਸਮਿਆਂ 'ਚ ਜਨਤਾ ਪਾਰਟੀ ਦੇ ਚੋਣ ਜਲਸੇ ਹੁੰਦੇ ਸਨ, ਜਿਨ੍ਹਾਂ 'ਚ ਨੇਤਾ ਮਾਣ ਨਾਲ ਆਖਦੇ ਸਨ, ਸਾਡੇ ਕੋਲ ਤਿੰਨ ਨਰੈਣ ਨੇ, ਜੈ ਪ੍ਰਕਾਸ਼ ਨਰੈਣ, ਜਗਤ ਨਰੈਣ ਤੇ ਰਾਜ ਨਰੈਣ। ਜਨਤਾ ਦਲੀਏ ਮੌਜ ਉਡਾਉਂਦੇ ਆਖਦੇ ਕਿ ਆਹ ਕਾਂਗਰਸ ਕੋਲ ਸਿਰਫ ਇੱਕ ਨਰੈਣ ਹੈ, ਉਹ ਹੈ ਨਗਦ ਨਰੈਣ। ਆ ਚੋਣਾਂ ਮੌਕੇ ਨਗਦ ਨਰੈਣ ਵੀ ਆਪਣਾ ਰੰਗ ਵਿਖਾਏਗਾ, ਜੋ ਜਾਗਿਆ ਉਹੀ ਸਿਆਣਾ ਹੈ। ਚੋਣਾਂ ਮੌਕੇ ਕਈ ਡੱਬੂ ਪ੍ਰਕਾਸ਼ ਵੀ ਆਉਣਗੇ, ਫਿਰਕੂ ਛਿੱਟਾ ਦੇ ਕੇ ਫੇਰ ਕੰਧ ਤੇ ਬਹਿ ਜਾਣਗੇ। ਚੋਰ ਤਾਂ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਸੁੱਤਿਆਂ ਨੂੰ ਲੁੱਟਣ ਵਾਲੇ, ਦੂਜਾ ਜਾਗਦਿਆਂ ਨੂੰ ਲੁੱਟਣ ਵਾਲੇ। ਦੂਜੀ ਵੰਨਗੀ ਤੋਂ ਬਚਣ ਲਈ ਹੈਲਮਟ ਪਾ ਕੇ ਰੱਖਿਆ ਕਰੋ ਦੋਸਤੋ। ਖੈਰ, ਪੰਜਾਬੀਆਂ ਦੀ ਮਸੀਤ ਵੱਖਰੀ ਹੈ, ਜਿੱਥੇ ਅੰਮ੍ਰਿਤਾ ਪ੍ਰੀਤਮ ਹੂਕ ਲਾ ਰਹੀ ਹੈ, ਕਿੱਕਰਾ ਵੇ ਕੰਡਿਆਲਿਆ ਉੱਤੋਂ ਚੜ੍ਹਿਆ ਪੋਹ, ਹੱਕ ਜਿਨ੍ਹਾਂ ਦੇ ਆਪਣੇ ਤੇ ਆਪੇ ਲੈਣਗੇ ਖੋਹ। ਨਿੰਦਰ ਘੁਗਿਆਣਵੀ ਤੋਂ ਤੁਸੀਂ ਚਰਨਜੀਤ ਭੁੱਲਰ ਦੀਆਂ ਲਿਖੀਆਂ ਚੋਣ ਮਸ਼ਕਰੀਆਂ ਸੁਣੀਆਂ।
ਕੁਝ ਬੰਦੇ ਹੋਣਗੇ ਜੀ ਨਾਰਿਆਂ ਵਾਸਤੇ,
ਕੁਝ ਬੰਦੇ ਹੋਣੇ ਝੂਠੇ ਲਾਰਿਆਂ ਵਾਸਤੇ।
ਬਾਕੀ ਐਵੇਂ ਕੰਧਾਂ ਨਾਲ ਖਹਿਣ ਆਉਣਗੇ, ਬਾਕੀ ਐਵੇਂ ਕੰਧਾਂ ਨਾਲ ਖਹਿਣ ਆਉਣਗੇ।